ਕਾਂਗਰਸ ਵੱਲੋਂ ਰਾਜ ਸਭਾ ਮੈਂਬਰ ਸ਼ਮਸ਼ੇਰ ਸਿੰਘ ਦੂਲੋ ਅਤੇ ਹੰਸ ਰਾਜ ਹੰਸ ਦੀ ਆਪਸੀ ਲੜਾਈ 'ਚ ਹੁਣ ਪਾਰਟੀ ਦੇ ਸੂਬਾ ਪ੍ਰਧਾਨ ਕੈਪਟਨ ਅਮਰਿੰਦਰ ਸਿੰਘ ਵੀ ਘਿਰ ਗਏ ਨੇ। ਇਸ ਦੀ ਮਿਸਾਲ ਦਸੂਹਾ ਵਿੱਚ ਸੋਮਵਾਰ ਨੂੰ ਵੇਖਣ ਨੂੰ ਮਿਲੀ। ਇੱਕ ਸਮਾਗਮ 'ਚ ਹਿੱਸਾ ਲੈਣ ਪਹੁੰਚੇ ਰਾਜ ਸਭਾ ਮੈਂਬਰ ਸ਼ਮਸ਼ੇਰ ਸਿੰਘ ਦੂਲੋ ਨੇ ਸੂਬਾ ਪ੍ਰਧਾਨ ਵੱਲੋਂ ਨਵੇਂ ਚਿਹਰਿਆਂ ਨੂੰ ਪਾਰਟੀ 'ਚ ਪਹਿਲ ਦੇਣ ਸੰਬੰਧੀ ਦਿੱਤੀ ਗਈ ਨਸੀਹਤ ਵਿੱਚ ਉਲਟਾ ਕੈਪਟਨ ਅਮਰਿੰਦਰ ਸਿੰਘ ਨੂੰ ਹੀ ਘੇਰ ਲਿਆ।
ਕੈਪਟਨ ਸਾਹਿਬ ਮੇਰੇ ਨਾਲੋਂ ਦਸ ਸਾਲ ਬੜਾ। ਮੈਂ ਤਾਂ ਜੀ ਮੇਰੀ ਸਿਹਤ ਵੀ ਠੀਕ ਹੈ, ਉਹਨਾਂ ਦੀ ਸਿਹਤ ਬਾਰੇ ਜੇ ਮੈਨੂੰ ਪਤਾ ਨਹੀਂ। ਉਹ ਆਪ ਪਹਿਲਾਂ ਦੱਸਣ, ਉਹ ਪਹਿਲਾਂ ਉਹ ਆਪ ਛੱਡ ਦੇਣ ਸਿਆਸਤ, ਫਿਰ ਮੈਂ ਵੀ ਘਰ ਬਹਿ ਜਾਊਂਗਾ। ਪਰ ਮੈਂ ਕਾਂਗਰਸੀ ਬਣ ਕੇ ਬੈਠੂੰ, ਉਹਨਾਂ ਦਾ ਮੈਨੂੰ ਪਤਾ ਨਹੀਂ ਵੀ ਉਹਨਾਂ ਨੇ ਕਿੱਥੇ ਬੈਠਣਾ।
ਖਬਰ ਹੈ ਕਿ ਕੈਪਟਨ ਨੇ ਦੂਲੋ ਨੂੰ ਨਸੀਹਤ ਦਿੱਤੀ ਸੀ ਕਿ ਬਜ਼ੁਰਗ ਹੋਣ ਕਾਰਨ ਉਹਨਾਂ ਨੂੰ ਘਰ ਬੈਠ ਜਾਣਾ ਚਾਹੀਦਾ ਹੈ, ਤਾਂ ਜੋ ਨਵੇਂ ਚਿਹਰਿਆਂ ਨੂੰ ਪਾਰਟੀ 'ਚ ਥਾਂ ਮਿਲ ਸਕੇ। ਕੈਪਟਨ ਦਾ ਇਹ ਬਿਆਨ ਹੰਸ ਰਾਜ ਹੰਸ ਪੱਖੀ ਸਮਝਿਆ ਜਾ ਰਿਹਾ ਸੀ। ਇਸ ਬਿਆਨ ਤੋਂ ਗੁੱਸੇ 'ਚ ਆਏ ਰਾਜ ਸਭਾ ਮੈਂਬਰ ਸ਼ਮਸ਼ੇਰ ਸਿੰਘ ਦੂਲੋ ਨੇ ਕੈਪਟਨ ਨੂੰ ਹੀ ਘੇਰ ਲਿਆ। ਦੂਲੋ ਇੱਥੇ ਹੀ ਨਹੀਂ ਰੁਕੇ, ਉਹਨਾਂ ਕਿਹਾ ਕਿ ਜੇਕਰ ਉਹ ਪਾਰਟੀ ਛੱਡਦੇ ਵੀ ਨੇ ਤਾਂ ਉਹ ਕਾਂਗਰਸ ਨਾਲ ਜੁੜੇ ਰਹਿਣਗੇ, ਪਰ ਸਵਾਲ ਕੈਪਟਨ ਦਾ ਹੈ ਕਿ ਉਹ ਕਿੱਥੇ ਜਾਣਗੇ। ਹੰਸ ਰਾਜ ਹੰਸ ਅਤੇ ਸ਼ਮਸ਼ੇਰ ਸਿੰਘ ਦੂਲੋ ਦਾ ਝਗੜਾ ਕਈ ਵਾਰ ਸਾਹਮਣੇ ਆ ਚੁੱਕਾ ਹੈ। ਅਸਲ 'ਚ ਝਗੜੇ ਦਾ ਕਾਰਨ ਹੈ ਰਾਜ ਸਭਾ ਸੀਟ, ਜਿਸ ਤੇ ਕਬਜ਼ਾ ਕਰਨ 'ਚ ਸ਼ਮਸ਼ੇਰ ਸਿੰਘ ਦੂਲੋ ਕਾਮਯਾਬ ਹੋ ਗਏ।